ਬਾਈ ਪੰਮੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਬਾਕੀ ਤੁਹਾਡੀ ਸਾਰੀ ਟੀਮ ਨੂੰ ਵੀ ਬਾਈ ਸਤਿ ਸ੍ਰੀ ਅਕਾਲ।
ਤੇ ਬਾਈ ਪੰਮੇ, ਜਿਵੇਂ ਆ ਮੁਕਾਬਲੇ ਹੁੰਦੇ ਆ ਹਨਾ, ਇੱਕ ਤਾਂ ਇਹਨਾਂ ਨਾਲ ਸ਼ੌਂਕ ਪੈਦਾ ਹੁੰਦਾ ਵੀ ਜੇ ਨਵੇਂ ਮੁੰਡਿਆਂ 'ਚ ਲਾ ਲਓ ਹਨਾ, ਜਾਂ ਜਿਹੜੇ ਪੁਰਾਣੇ ਆਜੜੀ ਨੇ ਵੀ ਉਹ ਵੀ ਹੁਣ ਨਸਲ ਸੁਧਾਰ 'ਚ ਆ ਗਏ ਹਨਾ, ਪਹਿਲਾਂ ਵੀ ਉਹ ਇੰਨੀ ਗੌਰ ਨਹੀਂ ਕਰਦੇ ਸੀ ਨਾ ਬੱਕਰੀਆਂ ਦੀ।
ਹਾਂਜੀ ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਬਈ, ਇਹ ਮੁਕਾਬਲੇ ਵੀ ਹੋਣੇ ਚਾਹੀਦੇ ਆ?
ਹਾਂ ਬਾਈ, ਇਹ ਮੁਕਾਬਲੇ ਬਹੁਤ ਸੋਹਣੇ ਹੋਈ ਚਾਹੀ ਹੋਣੇ ਚਾਹੀਦੇ ਆ। ਬਾਕੀ ਜਿਹੜਾ ਇਹ ਮੁਕਾਬਲਾ ਹੋਇਆ ਦੂਜੀ ਵਾਰ ਹੋਇਆ, ਤੇ ਇਹ ਪਿੰਡ ਮਾਣੂਕੇ ਗਿੱਲ, ਇੱਥੇ ਬਾਬੇ ਦਰਵੇਸ਼ਾਂ ਦਾ ਮੇਲਾ ਲੱਗਦਾ, ਵਰਛੀ ਮਨਾਉਂਦੇ ਆ।
ਹੂੰ ਜੀ।
ਤੇ ਇਹ ਜਿਹੜਾ ਐਤਕੀ ਮੇਲਾ ਪਿਛਲੀ ਵਾਰ ਪੰਚਾਇਤ ਨੂੰ ਕਰਾਇਆ ਗਿਆ ਸੀ ਤੇ ਛੋਟਾ ਜਿਹਾ ਕਰਾਇਆ ਸੀ, ਐਤਕੀ ਉਹ ਤੋਂ ਵੱਧ ਕੇ ਕਰਾਤਾ ਉਹਨਾਂ ਨੇ।
ਹੂੰ ਠੀਕ ਹੈ।
ਜਾਣੀ ਉਹਨਾਂ ਕਿਸੇ ਮੁੰਡੇ ਦੀਆਂ ਬੱਕਰੀਆਂ ਨਹੀਂ ਰੱਖੀਆਂ, ਜਿਹੜੇ ਮੁੰਡੇ ਕਲੱਬ ਵਾਲੇ ਆ, ਪੰਚਾਇਤ ਵਾਲੇ ਆ, ਤੇ ਉਹਨਾਂ ਨੂੰ ਸ਼ੌਂਕ ਪਿਆ ਐਤਕੀ, ਉਹਨਾਂ ਨੇ ਵੀ ਇੱਕ ਇੱਕ ਦੋ ਦੋ ਬੱਕਰੀਆਂ ਰੱਖਣੀਆਂ ਸ਼ੁਰੂ ਕਰਤੀਆਂ।
ਹਾਂ,
ਤੇ ਉਹ ਕਹਿੰਦੇ ਵੀ ਅਸੀਂ ਇਸ ਮੇਲੇ ਨੂੰ ਉੱਚੇ ਪੱਧਰ ਤੇ ਲੈ ਕੇ ਜਾਵਾਂਗੇ ਤੇ ਤੁਸੀਂ ਸਾਡਾ ਸਾਥ ਦਿਓ।
ਠੀਕ ਹੈ। ਹੂੰ ਪਿਛਲੀ ਵਾਰ ਇਨਾਮ ਹੈ ਨਹੀਂ ਸੀ?
ਹਾਂ, ਛੋਟੇ ਜਿਹੇ ਇਨਾਮ ਸੀਗੇ, ਚਲੋ ਉਹਨਾਂ ਨੇ ਜਿਵੇਂ ਜਿਵੇਂ ਹਨਾ ਸਟੈਪ ਬਾਈ ਸਟੈਪ ਵਾਧਾ ਤੁਰਿਆ ਆਉਂਦਾ।
ਅੱਛਾ। ਹੂੰ
ਤੇ ਜੇ ਐਤਕੀ ਸਾਰਿਆਂ ਨੇ ਆਜੜੀ ਭਰਾਵਾਂ ਨੇ ਜਾਂ ਫਾਰਮ ਵਾਲੇ ਜਿੰਨੇ ਵੀ ਜਾਨਵਰ ਲੈ ਕੇ ਆਏ ਆ, ਉਹਨਾਂ ਨੇ ਸਾਥ ਦਿੱਤਾ ਤਾਂ ਕਹਿੰਦੇ ਅਸੀਂ ਇੱਥੋਂ ਉੱਪਰ ਉੱਠ ਕੇ ਹੋਰ ਵਧੀਆ ਕਰਾਵਾਂਗੇ।
ਹੂੰ ਵੀ ਵਧੀਆ ਇਨਾਮ ਰੱਖਾਂਗੇ ਗਾਹਾਂ ਨੂੰ।
ਹਾਂ, ਵਧੀਆ ਨਾਮ ਰੱਖਾਂਗੇ ਜੇ ਸਾਥ ਦਿੱਤਾ ਸਾਡਾ।
ਠੀਕ ਹੈ।
ਤੇ
ਤੇ ਆਪ ਵੀ ਮੈਨੂੰ ਲੱਗਦਾ ਇੱਕ ਇੱਕ ਦੋ ਦੋ ਬੱਕਰੀਆਂ ਹੈਗੀਆਂ ਨਾ।
ਹਾਂ, ਸਾਰਿਆਂ ਕੋਲ ਇੱਕ ਇੱਕ ਦੋ ਦੋ ਬੱਕਰੀਆਂ ਰੱਖੀਆਂ, ਹੁਣ ਇਹਨਾਂ ਨੇ ਕੰਮ ਵਧਾਉਣੇ ਆਗੇ।
ਹੂੰ
ਤੇ ਬਾਕੀ ਬਹੁਤ ਸੋਹਣਾ ਉਪਰਾਲਾ ਮੁੰਡਿਆਂ ਦਾ, ਤੇ ਸਾਨੂੰ ਤਾਂ ਇਸ ਗੱਲ ਦੀ ਖੁਸ਼ੀ ਹੈ ਵੀ ਜਿਹੜੇ ਇਹ ਸਾਰੇ ਬੰਦੇ ਬਾਈ ਮਤਲਬ ਘਰੇ ਰੱਖਣ ਵਾਲੇ ਹੈ ਇੱਕ ਦੋ ਦੋ ਬੱਕਰੀਆਂ ਜਿਨ੍ਹਾਂ ਨੇ ਪ੍ਰਬੰਧ ਕੀਤਾ।
ਠੀਕ ਹੈ। ਹਾਂ, ਇਹਨਾਂ ਨੇ ਪ੍ਰਬੰਧ ਕੀਤਾ ਨਾ।
ਹਾਂ, ਜਿਹੜੇ ਇਹਨਾਂ ਦੇ ਨਾਲ ਮੁੰਡੇ ਪਿੰਡ ਵਾਲੇ ਮਤਲਬ ਬੱਕਰੀਆਂ ਚਾਰਨ ਵਾਲੇ ਸੀ, ਉਹਨਾਂ ਦਾ ਸਹਿਯੋਗ ਲੈ ਕੇ ਇਹਨਾਂ ਨੇ ਉੱਚੇ ਪੱਧਰ ਤੇ ਕੰਮ ਕਰਿਆ।
ਹੂੰ
ਤੇ ਅਗਲੇ ਸਾਲ ਆਉਣ ਵਾਲੇ ਸਮੇਂ 'ਚ ਕਹਿੰਦੇ ਇਦੋਂ ਵੱਧ ਕੇ ਕਰਾਂਗੇ।
ਹੂੰ ਠੀਕ ਹੈ। ਵੀ ਜਿਹੜੀ ਬੱਕਰੀ ਆ ਇਹ ਪ੍ਰੋਪਰ ਕਿੰਨੇ ਦੰਦਾਂ ਤੇ ਕਰਾਉਣੀ ਚਾਹੀਦੀ ਆ ਕ੍ਰਾਸ?
ਇਹਦੇ 'ਚ ਗੱਲ ਐਂ ਆ ਬਾਈ, ਜਿਹੜੇ ਦਾ ਜਾਨਵਰ ਬਾਈ ਕੋਈ ਸ਼ੌਂਕ ਨਾਲ ਪਾਲਦਾ, ਉਹਦਾ ਥੋੜਾ ਜਿਹਾ ਜਾਂ ਇੱਕ ਦੋ ਹੀ ਆ, ਉਹਦਾ ਤੇਜ਼ੀ ਕਰਦੇ ਆ ਵੀ ਦੋ ਦੰਦ ਤੇ ਮਿਲਾ ਲਈਏ।
ਹੂੰ ਹਾਂ।
ਪਰ ਅਸੀਂ ਜਿਹੜਾ ਮੇਰਾ ਕਹਿਣਾ, ਅੱਡੋ ਅੱਡੀ ਤਜਰਬੇ ਆ, ਕੋਈ ਕਿਵੇਂ ਕਹਿੰਦਾ ਕੋਈ ਕਿਵੇਂ ਕਹਿੰਦਾ, ਜਿਹੜਾ ਮੇਰਾ ਕਹਿਣਾ ਵੀ ਚਾਰ ਦੰਦ ਪੱਠ ਜ਼ਰੂਰ ਹੋਣੀ ਚਾਹੀਦੀ ਆ, ਘੱਟੋ ਘੱਟ ਉਹਦਾ ਚਾਲੀ ਤੋਂ ਪੰਜਾਹ ਕਿਲੋ ਵਜਨ ਹੋਣਾ ਚਾਹੀਦਾ, ਫੇਰ ਕਰਾਵੇ ਤੇ ਫਿਰ ਬੱਕਰੀ ਵਧੀਆ ਹੈਡ ਤੇ ਥੱਲਿਓਂ ਵੀ ਵਧੀਆ, ਬੱਚਾ ਵੀ ਨਰੋਆ ਨਿੱਗਰ ਦਊਗੀ।
ਹੂੰ ਚਾਰ ਦੰਦ। ਹੂੰ ਠੀਕ ਹੈ ਜੀ।
ਤੇ ਬਾਕੀ ਅੱਡੋ ਅੱਡੀ ਆਪੋ ਆਪਣੀ ਸਾਂਭ ਸੰਭਾਲ ਤੇ ਜਾਂ ਆਪੋ ਆਪਣਾ ਮਨ ਆ, ਕਈਆਂ ਬੰਦਿਆਂ ਨੂੰ ਤੇਜ਼ੀ ਹੁੰਦੀ ਆ ਵੀ ਸਾਡੀ ਬੱਕਰੀ ਛੇਤੀ ਬੱਚੇ ਦੇਵੇ, ਤੇ ਉਹ ਦੋ ਦੰਦ ਤੇ ਵੀ ਕਰਾ ਲੈਂਦੇ ਆ।
ਹੂੰ ਹਾਂ,
ਪਰ ਜਿਹੜੀ ਸਾਡੀ ਦੌੜ ਆ, ਅਸੀਂ ਚਾਰ ਤੋਂ ਛੇ ਦੰਦ ਤੱਕ ਲੈ ਜਾਂਦੇ ਹਾਂ।
ਚਾਰ ਤੋਂ ਛੇ ਦੰਦ ਦਾ।
ਹਾਂਜੀ
ਠੀਕ ਹੈ। ਮੰਨ ਕੇ ਚਲੋ ਜੇ ਵੀ ਕਿਸੇ ਨੇ ਛੇਤੀ ਸੂਏ ਲੈ ਲਏ ਤਾਂ ਉਹ ਬੱਕਰੀ ਹਾਈਟ ਰੋਕ ਜਾਂਦੀ ਹੈ ਜੀ,
ਬਈ, ਹੈਟ ਵੀ ਰੋਕ ਜਾਂਦੀ, ਉਹਦੇ ਵਿੱਚ ਨਹੀਂ ਕੁਛ ਰਹਿੰਦਾ, ਬੱਚੇ ਮਤਲਬ ਵਧੀਆ ਦੇਣ ਸਮਰੱਥਾ ਨਹੀਂ ਰਹਿੰਦੀ, ਫਿਰ ਛੋਟੇ ਛੋਟੇ ਬੱਚੇ ਦੇਣ ਲੱਗ ਜਾਂਦੀਆਂ।
ਛੋਟੇ ਛੋਟੇ ਦੇਣ ਲੱਗ ਜਾਂਦੇ।
ਜੇ ਆਪਾਂ ਤੇਜ਼ੀ ਨਹੀਂ ਮਤਲਬ ਬੱਕਰੀ ਸੂਪੀ ਮਹੀਨੇ ਬਾਅਦ ਫਿਰ ਕ੍ਰਾਸ ਕਰਾਤੀ, ਫਿਰ ਉਹ ਬੱਚਿਆਂ ਦੀ ਉਹ ਸਮਤਾ ਨਹੀਂ ਰਹਿੰਦੀ।
ਠੀਕ।
ਯਾਨੀ ਮੈਂ ਆਪਦੇ ਤਜਰਬੇ ਨੂੰ ਦੱਸਦਾ, ਕਿਸੇ ਦਾ ਕਹਿਣਾ ਉਹ ਕਹਿ ਨਹੀਂ ਸਕਦਾ ਕੁਛ।
ਹਾਂ, ਵੀ ਚਾਰ ਜਾਂ ਛੇ ਦੰਦ ਦਾ ਹੋਵੇ ਹੋਵੇ
ਹਾਂ, ਚਾਰ ਤੇ ਛੇ ਦੰਦ ਹਾਂ ਹੋਣੀ ਚਾਹੀਦੀ ਆ, weight ਵੀ ਚਾਲੀ ਪੰਤਾਲੀ ਪੰਜਾਹ ਕਿਲੋ ਹੋਣਾ ਚਾਹੀਦਾ ਪੱਠ ਦਾ, ਭਲੂਣ ਦਾ।
ਹੋਣੀ ਚਾਹੀਦੀ ਪੱਠ ਦਾ।
ਹਾਂ, ਫੇਰ ਜਾ ਕੇ ਬੱਚੇ ਨਰੋਏ ਕੱਢਦੀਆਂ।
ਹੂੰ ਹਾਈਟ ਕੋਈ ਬਾਹਲੀ ਵੱਡੀ ਮੈਟਰ ਨਹੀਂ ਕਰਦੀ,
ਨਹੀਂ, ਹਾਈਟ ਦਾ ਕੋਈ ਬੜਾ ਵੱਡਾ ਮੈਟਰ ਨਹੀਂ ਬਾਈ, ਉਹ ਤਾਂ ਚੱਲ ਆਇਆ ਮਾਲ 'ਚ ਦੋ ਚਾਰ ਪਸ਼ੂ ਜਿਹੜੇ ਸ਼ੌਂਕ ਨਾਲ ਸਾਂਭਦੇ, ਉਹ ਹਾਈਟ ਉੱਤੇ ਤੁਰੇ ਜਾਂਦੇ ਆ।
ਤੁਰੇ ਜਾਂਦੇ ਨੇ।
ਹਰੇਕ ਮਾਲ 'ਚ ਹੀ ਹੁੰਦਾ ਵੀ ਦੋ ਚਾਰ ਪਸ਼ੂ ਸਾਡੇ ਹਾਈਟ ਵਾਲੇ ਹੋਣ, ਪਰ ਕੁਆਲਿਟੀ ਜ਼ਰੂਰੀ ਆ ਮੇਨ। ਕੱਲੀ ਹਾਈਟ ਵੀ ਮਾਇਨੇ ਨਹੀਂ ਰੱਖਦੀ ਕਿ ਹੁਣ ਆਪਾਂ ਦੇਖਿਆ ਹੀ ਆ ਬੱਕਰੀਆਂ ਦੇ ਵਿੱਚ।
ਕੁਆਲਿਟੀ ਬਰੀਡ ਹੋਵੇ ਨਾ,
ਹਾਂ, ਬਰੀਡ ਹੋਵੇ, ਬਰੀਡ ਹੋਵੇ।
ਜਾਂ ਜਾਨਵਰਾਂ ਦੀ ਬਰੀਡ ਦਾ ਮਗਰਲਾ ਪਿਛੋਕੜ ਚੰਗਾ ਹੋਵੇ, ਬੱਕਰੇ ਅੰਨੋਂ ਬੱਕਰੀ ਅੰਨੋਂ ਹਨਾ, ਖਾਨਦਾਨ ਚੰਗਾ ਹੋਵੇ।
ਹੂੰ, ਪਿਛੋਕੜ ਚੰਗਾ ਹੋਵੇ, ਹਾਂ, ਖਾਨਦਾਨ ਚੰਗਾ ਹੋਵੇ।
ਤੇ ਬਹੁਤ ਸੋਹਣੇ ਉਪਰਾਲੇ ਆ ਹੁਣ ਮੁੰਡਿਆਂ ਦੇ, ਕੋਈ ਲਾਈਨਾਂ ਤੇ ਕੰਮ ਕਰਦੇ ਆ ਸਾਰੇ ਮੁੰਡੇ।
ਹੂੰ
ਹੁਣ ਇੰਨੀ ਕੁ ਮਿਹਨਤ ਕਰਦੇ ਆ, ਦੱਸ ਨਹੀਂ ਸਕਦੇ ਵੀ ਕਿੰਨੀ ਕੁ ਮਿਹਨਤ ਕਰਦੇ ਆ।
ਬਾਈ, ਤੁਹਾਡੇ ਨਾਲ ਕਿੰਨੇ ਕੁ ਫਾਰਮਰ ਜੁੜੇ ਹੋਏ ਨੇ? ਜਿਵੇਂ ਆਪਾਂ ਵੀਡੀਓ ਦੇਖਦੇ ਆ ਨਾ ਤੁਹਾਡੀਆਂ, ਵੀ ਬਹੁਤ ਬਾਈ ਜਿਹੜੇ ਨਵੇਂ ਮੁੰਡੇ ਨੇ ਉਹ ਤੁਹਾਡੀ ਬਲੱਡ ਲਾਈਨ ਤੇ ਕੰਮ ਕਰੀ ਜਾਂਦੇ ਆ ਨਾ, ਸੈਦੋ ਵਾਲੀ ਤੇ ਉੱਥੋਂ ਮੇਮਣਾ ਲੈ ਕੇ ਤਿਆਰ ਕਰ ਲੈਂਦੇ ਆ ਜਾਂ ਕੋਈ ਪੱਠ ਲੈ ਗਿਆ ਨਾ।
ਹਾਂ
ਬਾਈ, ਕਿੰਨੇ ਕੁ ਨੇ ਤੁਹਾਡੇ ਨਾਲ ਜੁੜੇ ਹੋਏ?
ਬਾਈ, ਮੈਂ ਗਿਣਤੀ 'ਚ ਤਾਂ ਦੱਸ ਨਹੀਂ ਸਕਦਾ ਵੀ ਕਿੰਨੇ ਗਾ, ਪਰ ਜਿੰਨੇ ਕੁ ਜੁੜੇ ਆ ਤੇ ਵਧੀਆ ਮੁੰਡੇ ਜੁੜਿਆ ਤੇ ਵਧੀਆ ਆਪਾਂ ਉਹਨਾਂ ਦਾ ਸਾਥ ਦਿੰਦੇ ਆ, ਉਹ ਆਪਣਾ ਸਾਥ ਦਿੰਦੇ ਆ।
ਹਾਂ। ਹੂੰ
ਤੇ ਜਾਣੀ ਮਨ ਚ ਆਸ ਇਹ ਆ ਗਈ ਵੱਧ ਤੋਂ ਵੱਧ ਮੁੰਡੇ ਕਾਮਯਾਬ ਹੋਣ ਤੇ ਵੱਧ ਤੋਂ ਵੱਧ ਬੰਦਿਆਂ ਕੋਲੇ ਬਰੀਡ ਜਾਵੇ ਤੇ ਸਾਰੇ ਕਾਮਯਾਬ ਹੋਣ।
ਹੂੰ
ਤੇ ਸਾਡੀ ਵੀ ਇਹੀ ਆਸ਼ ਆ ਵੀ ਜਿੰਨਾ ਕੁ ਚਿਰ ਕੰਮ ਕਰੀਏ, ਗਾਂਹ ਦੀ ਗਾਂਹ ਨਵੇਂ ਮੁੰਡੇ ਵੱਧ ਤੋਂ ਵੱਧ ਹੀ ਆਉਣ।
ਹੂੰ ਸਹੀ ਗੱਲ ਹੈ ਨਾ।
ਹਾਂ, ਜਿੰਨੇ ਸਾਡੇ ਨਾਲ ਜੁੜਨਗੇ, ਅਸੀਂ ਜਿੰਨਾ ਕੁ ਜੋਕਰੇ ਹੈਗੇ ਆ ਸਾਥ ਦੇਵਾਂਗੇ।
ਹੂੰ ਤੇ ਵਿੱਚ ਬਾਈ ਕਮੈਂਟ ਆ ਜਾਂਦੇ ਆ ਨਾ ਵੀ ਇਹ ਕੰਮ ਘਾਟੇ ਵਾਲਾ, ਇਹ ਆਏ ਆ ਵੀ ਲੁੱਟ ਲਏ ਬੱਕਰੀਆਂ ਵਾਲੇ ਨੇ, ਨਵੇਂ ਬੰਦੇ ਆਏ ਕਰਦੇ।
ਦੇਖੋ ਜੀ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਹਨਾ।
ਹੂੰ
ਆਪਾਂ ਇਹ ਵੀ ਨਹੀਂ ਗੱਲ ਕਹਿ ਸਕਦੇ ਵੀ ਕਿਸੇ ਨਾਲ ਜੇ ਕੋਈ ਠੱਗੀ ਧੋਖਾ ਹੋ ਗਿਆ ਉਹ ਉਹਨੇ ਰੋਣਾ ਹੀ ਆ ਹਨਾ, ਇਹ ਗੱਲ ਆਪਾਂ ਕਹਿ ਨਹੀਂ ਸਕਦੇ।
ਹੂੰ
ਉਹ ਠੱਗੀ ਧੋਖੇ ਵਾਲਾ ਹੋਣ ਦਾ ਮਤਲਬ ਵੀ ਉਹ ਕੁਛ ਨਾ ਕੁਛ ਆਪ ਵੀ ਬੰਦੇ ਕਸੂਰਵਾਰ ਹੁੰਦੇ ਆ, ਕੋ ਉਹਨਾਂ ਨੂੰ ਨੌਲੇਜ ਹੁੰਦੀ ਨਹੀਂ, ਚੱਕ ਕੇ ਪੈਸੇ ਤੁਰ ਪੈਂਦੇ ਆ।
ਠੀਕ ਹੈ। ਹਾਂ,
ਤੇ ਹੁਣ ਬਾਈ ਮੂਹਰਲੇ ਨੇ ਵੇਚਣ ਵਾਲੇ ਨੂੰ ਤਾਂ ਵੇਚਣੀਆਂ ਹੀ ਆ ਹਨਾ, ਵੇਚਣੀਆਂ।
ਉਹਨਾਂ ਨੇ ਤਾਂ ਵੇਚਣੀਆਂ ਨੇ
ਉਹ ਲੈਣ ਵਾਲੇ ਨੂੰ ਵੀ ਥੋੜ੍ਹੀ ਜਿਹੀ ਜਾਣਕਾਰੀ ਵੀ ਹੋਣੀ ਚਾਹੀਦੀ ਆ। ਨਹੀਂ ਆਪਦੇ ਨੇੜੇ ਦੇ ਜਿੰਨੇ ਕੁ ਬੰਦੇ ਆ, ਕੋਈ ਜਾਣਕਾਰ ਆ ਬਾਹਰ ਚਾਰਨ ਵਾਲਾ ਜਾਂ ਫਾਰਮ ਵਾਲਾ ਵੀ ਪੰਜ ਸੱਤ ਸਾਲ ਤੋਂ ਕੰਮ ਕਰਦਾ, ਉਹਨੂੰ ਨੌਲੇਜ ਆ, ਉਹਨੂੰ ਨਾਲ ਲੈ ਕੇ ਤੁਰਨ ਲੈਣ, ਫਿਰ ਧੋਖਾਧੜੀ ਨਹੀਂ ਹੁੰਦੀ। ਤੇ ਖਾਸ ਕਰ ਹੁਣ ਵਾਲੇ ਜ਼ਮਾਨੇ ਦੇ ਵਿੱਚ ਕੋਈ ਬੰਦਾ ਹੋਊ ਜਿਹੜਾ ਅਣਜਾਣ ਆ, ਅਣਜਾਣ ਜੂਣ ਹੁਣ ਕੋਈ ਨਹੀਂਗਾ, ਸਾਰੇ ਜਾਣਕਾਰ ਆ, ਵੀਡੀਓ ਦੇ ਸਰਚਾਂ ਮਾਰਦੇ ਆ, ਜਾਣਕਾਰੀਆਂ ਲੈਂਦੇ ਆ।
ਫੇਰ। ਹੂੰ ਕੋਈ ਨਹੀਂ ਹੈਗਾ, ਸਾਰਿਆਂ ਨੂੰ ਸਾਰਿਆਂ ਨੂੰ ਜਾਣਕਾਰ। ਹਾਂ। ਹੂੰ
ਤੇ ਠੱਗੀ ਧੋਖੇ ਵਾਲੇ ਵੀ ਡਰਦੇ ਆ, ਹੁਣ ਡਰਦੇ ਆ।
ਹਾਂ ਹਾਂ
ਤੇ ਅਸੀਂ ਠੱਗੀ ਧੋਖੇ ਵਾਲਿਆਂ ਦੇ ਅਸੀਂ ਵੀ ਖਿਲਾਫ ਆ।
ਹੂੰ
ਜੇ ਅਸੀਂ ਕਰਦੇ ਆ ਤੇ ਸਾਨੂੰ ਵੀ ਬੋਲ ਕੇ ਬੰਦਾ ਭਾਵੇਂ ਵੀਡੀਓ 'ਚ ਕਹਦੇ ਵੀ ਬੰਦੇ ਨੇ ਠੱਗੀ ਮਾਰੀ ਆ, ਤੇ ਪਰ ਅਸੀਂ ਵੀ ਖਿਲਾਫ ਆ ਉਹਨਾਂ ਬੰਦਿਆਂ ਦੇ।
ਹੂੰ
ਤੇ ਆਪਦੇ ਸੌਦੇ ਸੋਚ ਸਮਝ ਕੇ ਕਰਨ।
ਤੇ ਬਾਈ ਇੱਕ ਗੱਲ ਹੋਰ, ਜਿਵੇਂ ਹੁਣ ਬੱਕਰੀਆਂ ਦੇ ਰੇਟ ਨੇ ਵੀ ਹੁਣ ਕਈਆਂ ਦਾ ਵੀ ਦੋ ਦੋ ਤਿੰਨ ਤਿੰਨ ਲੱਖ ਤੇ ਵੀ ਬਾਗੀ ਹੈ ਨਾ, ਵੀ ਉਹ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਉਹ ਸਹੀ ਆ ਗੱਲ ਕਿ
ਜਰ ਦੇਖੋ ਬਾਈ, ਮਾਲਾਂ ਦੇ ਵਿੱਚ ਇੱਕ ਦੋ ਪਸ਼ੂ ਹੁੰਦੇ ਆ ਚੰਗੇ ਰੇਟ ਵਾਲੇ।
ਇੱਕ ਦੋ ਪਸ਼ੂ ਹੁੰਦੇ ਆ ਨਾ?
ਜੇ ਹੁਣ ਮੈਂ ਕਹਾਂ ਮੇਰੀਆਂ ਸਾਰੀਆਂ ਦਸ ਲੱਖ ਵਾਲੀਆਂ, ਮੇਰੀਆਂ ਪੰਜ ਲੱਖ ਵਾਲੀਆਂ ਜਾਂ ਲੱਖ ਵਾਲੀਆਂ, ਮੈਂ ਤਾਂ ਨਹੀਂ ਇਹ ਗੱਲ ਕਹਿ ਸਕਦਾ ਹਨਾ।
ਹਾਂ। ਹੂੰ
ਜਿਹੜਾ ਆਪਣਾ ਗਾ, ਆਪਣਾ ਸਭ ਨੂੰ ਪਤਾ ਵੀ ਬੱਕਰੀ ਦਾ ਵੀ ਬੱਚਿਆਂ ਦਾ ਵੀ ਸਾਰਿਆਂ ਨੂੰ ਥੱਲੇ ਰੇਟ ਆ, ਦਰਮਿਆਨਾ ਰੇਟ ਆ, ਗਰੰਟੀ ਨਾਲ ਬੱਚੇ ਦੇਵਾਂਗੇ ਤੇ ਦਰਮਿਆਨੇ ਰੇਟ 'ਚ ਹੀ ਦੇਵਾਂਗੇ।
ਹੂੰ
ਆਪਾਂ ਕਿਸੇ ਦੀ ਗੱਲ ਨਹੀਂ ਕਰ ਸਕਦੇ ਵੀ ਉਹ ਮਹਿੰਗੀਆਂ ਦਿੰਦਾ ਸਸਤੀਆਂ ਦਿੰਦਾ, ਉਹ ਗੱਲ ਮੈਂ ਕਹਿਣੀ ਨਹੀਂ ਚਾਹੁੰਦਾ।
ਹੂੰ
ਪਰ ਜਿਹੜੀ ਗੱਲ ਕਹਿਣ ਵਾਲੀ ਆ, ਮਾਲ ਦੇ ਵਿੱਚ ਇੱਕ ਦੋ ਪਸ਼ੂ ਹੁੰਦੇ ਆ ਵੱਧ ਰੇਟ ਵਾਲੇ, ਸਾਰੇ ਲੱਖਾਂ 'ਚ ਨਹੀਂ ਹੁੰਦੇ।
ਹੂੰ
ਤੇ ਮੈਂ ਇੱਕ ਤੁਹਾਡੇ ਚੈਨਲ ਦੇ ਰਾਹੀਂ ਇਹ ਵੀ ਗੱਲ ਕਹਿਣਾ ਚਾਹੁੰਦਾ ਵੀ ਜੇ ਕਿਸੇ ਦਾ ਮਹਿੰਗਾ ਜਾਨਵਰ ਵਿਕਦਾ ਹੀ ਆ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਵੀਡੀਓ 'ਚ ਨਾ ਕਿਹਾ ਕਰਨ।
ਵੀਡੀਓ 'ਚ ਨਾ ਦਿਖਾਇਆ ਕਰੋ ਨਾ।
ਸਾਡਾ ਧੰਦਾ ਮਸਾਂ ਪ੍ਰਫੁੱਲਤ ਹੋਇਆ ਤੇ ਬਹੁਤ ਜ਼ੋਰ ਲੱਗਿਆ ਸਾਡਾ ਵੀ ਇਹਨੂੰ ਥੱਲੇ ਨੂੰ ਨਾ ਲੈ ਕੇ ਆਉਣ।
ਹਾਂ। ਹੂੰ
ਆਪਦਾ ਮਹਿੰਗਾ ਵੇਚਣ, ਸਸਤਾ ਵੇਚਣ, ਵੀਡੀਓ 'ਚ ਰੇਟ ਨਾ ਆਪਦਾ ਦੱਸਣ।
ਰੇਟ ਨਾ ਦੱਸਣਾ ਨਾ।
ਹਾਂ, ਰੇਟ ਨਾ ਦੱਸਣ। ਜੇ ਹੁਣ ਮੈਂ ਵਰਗਾ ਪੰਜਾਹ ਹਜ਼ਾਰ ਦੀ ਵੇਚਦਾ, ਪੰਜ ਲੱਖ ਦੀ ਦੱਸ ਦਿੰਦਾ ਬਾਈ, ਆਹ ਮੰਡੀਆਂ ਤੇ ਸਾਡੀਆਂ ਤੇ ਸਰਕਾਰ ਨੇ ਰੋਕ ਲਾਤੀ ਇਸੇ ਗੱਲ ਦੇ ਮਾਰੇ ਨੇ।
ਹਾਂ ਫਿਰ ਹੂੰ ਹਾਂ, ਐਸੇ ਗੱਲ ਦੇ।
ਆਪਦੇ ਰੇਟ ਮਹਿੰਗੀ ਵੇਚੋ, ਸਸਤੀ ਵੇਚੋ, ਉਹ ਆਪਦੇ ਆਪਦੇ ਕੋਲੇ ਰੱਖੋ ਰੇਟ, ਵੀਡੀਓ 'ਚ ਨਾ ਦੱਸੋ।
ਹੂੰ
ਜਿਹੜਾ ਸਹੀ ਬੰਦਾ ਤਾਂ ਦੱਸਦਾ ਹੀ ਨਹੀਂ।
ਤੇ ਪਰ ਜਿਹੜੇ ਰੇਟ ਆ ਉਹ ਸਭ ਨੂੰ ਪਤਾ ਵੀ ਕਿੱਥੇ ਕੁ ਜੇ ਆ, ਇੰਨੀ ਲੁੱਟ ਵਾਲਾ ਕੰਮ ਵੀ ਇਹ ਨਹੀਂਗਾ।
ਕਿੱਥੇ ਜੇ ਨੇ? ਹੂੰ।
ਤੇ ਪਰ ਜਿਹੜਾ ਧੰਦਾ ਵਧੀਆ ਗਾ, ਜਿਹੜਾ ਸਹੀ ਤਰੀਕੇ ਨਾਲ ਕਰਦਾ, ਵਧੀਆ ਆਪਦੀ ਜਾਣਕਾਰੀ ਲੈ ਕੇ ਕਰਦਾ, ਵਧੀਆ ਬੰਦਿਆਂ ਨਾਲ ਜੁੜਿਆ, ਕਿੱਤਾ ਨਹੀਂ ਮਾੜਾ, ਕਿੱਤਾ ਵਧੀਆ।
ਹਾਂ, ਕਿੱਤਾ ਵਧੀਆ। ਤੇ ਬਾਈ ਜਿਵੇਂ ਹਨਾ ਕਿਸੇ ਦੀ ਚੱਲ ਮਹਿੰਗੀ ਪੱਠ ਵਿਕ ਗਈ, ਲੈਬ ਸੌਦੇ ਚ ਆ ਗਈ ਜਾਂ ਜਿਵੇਂ ਵੀ ਆ ਗਈ, ਕਿਸੇ ਲੱਖ ਦੀ ਵਿਕ ਗਈ, ਡੇਢ ਲੱਖ ਦੀ ਵਿਕ ਗਈ, ਫਿਰ ਉਹ ਤੇ ਲੋਕ ਕਮੈਂਟ ਕਰਦੇ ਵੀ ਇੱਦੋਂ ਤੁਸੀਂ ਮੱਝ ਲੈ ਲਓ, ਵੀ ਮੱਝ ਵੀਹ ਕਿਲੋ ਦੁੱਧ ਦਿੰਦੀ ਆ, ਪੰਦਰਾਂ ਦਿੰਦੀ ਆ ਨਾ।
ਦੇਖੋ ਜੀ, ਮੱਝ ਆਪਦੇ ਥਾਂ, ਬਾਕੀ ਜਿਹੜਾ ਮਹਿੰਗਾ ਜਾਨਵਰ ਕੋਈ ਵੀ ਬੰਦਾ ਲੈਂਦਾ, ਉਹ ਇੱਕ ਤਾਂ ਉਹ ਬੰਦਾ ਲਊ ਜਿਹਨੂੰ ਜਾਣਕਾਰੀ ਆ।
ਹੂੰ ਹੂੰ
ਅਸੀਂ ਮਾਲ ਵਾਲੇ ਆਸ ਵਿੱਚ ਸੌਦੇ ਕਰਦੇ ਆ, ਅਸੀਂ ਵੀ ਮਹਿੰਗੇ ਲੈਂਦੇ ਆ, ਵੇਚਦੇ ਵੀ ਆ, ਇਹ ਨਹੀਂ ਗੱਲ।
ਠੀਕ ਹੈ। ਹੂੰ।
ਪਰ ਜਿਹੜਾ ਬੰਦਾ ਮਹਿੰਗਾ ਜਾਨਵਰ ਲੈਂਦਾ ਨਾ, ਉਹਨੂੰ ਜਾਨਵਰ 'ਚੋਂ ਕੁਛ ਦੀਂਦਾ ਹੁੰਦਾ, ਬਾਕੀ ਉਹਨੂੰ ਜਾਣਕਾਰੀ ਹੁੰਦੀ ਆ, ਉਹੀ ਬੰਦਾ ਲੈਂਦਾ। ਅਣਜਾਣ ਤਾਂ ਨਾ ਲੱਖ ਵਾਲੀ ਲਵੇ ਨਾ ਡੂਢ ਲੱਖ ਵਾਲੀ ਲਵੇ, ਅਣਜਾਣ ਨੇ ਤਾਂ ਉਹੀ ਪੈਂਤੀ ਚਾਲੀ ਹਜ਼ਾਰ ਤੇ ਖੇਡਣਾ ਹੁੰਦਾ ਹੈਗਾ।
ਹਾਂ
ਉਹ ਕਮੈਂਟ ਕਰਨ ਵਾਲਿਆਂ ਦੀ ਉਹ ਆਪਦੀ ਸੋਚ ਆ ਉਹਨਾਂ ਦੀ।
ਹਾਂ,
ਤੇ ਪਰ ਜਿਹੜੇ ਜਾਨਵਰ ਹੈਗੇ ਮਹਿੰਗੇ ਰੇਟ ਵਾਲੇ ਉਹ ਹੈਗੇ ਆ, ਪਰ ਇੰਨੇ ਕੁ ਨਹੀਂ ਮਹਿੰਗੇ ਜਿੰਨੇ ਕਿ ਅਸੀਂ ਦੱਸੀ ਜਾਂਦੇ ਹਾਂ।
ਹੈਗੇ ਆ, ਦੱਸੀ ਜਾਂਦੇ ਹੋ ਨਾ।
ਇਹ ਤੋਂ ਵੱਧ ਦੱਸ ਗਈ ਕੰਮ ਮੰਡੀਆਂ
ਹੂੰ।
ਉਹਦਾ ਕੋਈ ਫਾਇਦਾ ਨਹੀਂ।
ਮੰਡੀਆਂ ਦਾ।
ਤੇ ਬਾਕੀ ਬਾਈ ਜਿਹੜਾ ਜਾਣਕਾਰ ਆ, ਜਿਹਨੇ ਚੀਜ਼ ਲੈਤੀ ਆ, ਰੁਪਈਏ ਲਾਏ ਨੇ, ਉਹਨੂੰ ਤਾਂ ਪਤਾ ਹੀ ਆ ਨਾ ਵੀ ਕੀ ਚੀਜ਼ ਆ।
ਹਾਂ, ਕੀ ਚੀਜ਼ ਆ, ਜਾਣਕਾਰ ਬੰਦਾ ਹੀ ਬਾਈ ਪੈਸੇ ਲਾਉਂਦਾ ਚੰਗੀ ਚੀਜ਼ ਤੇ।
ਹਾਂ। ਹੂੰ।
ਹੁਣ ਨਵਾਂ ਬੰਦਾ ਤਾਂ ਅੱਜ ਲਾਉਣ ਨਹੀਂ ਲੱਗਿਆ ਲੱਖ ਰੁਪਈਆ। ਹੁਣ ਜਿਹੜੇ ਹੁਣ ਮਾਲ ਵਾਲੇ ਆਸ ਵਿੱਚ ਸੌਦੇ ਕਰਦੇ ਆ, ਉਹਨਾਂ ਦੇ ਬਾਈ ਸੌ ਤਰ੍ਹਾਂ ਦੇ ਪਾੜਦੇ, ਉਧਾਰ ਸੁਧਾਰ ਵੀ ਕਰਦੇ ਆ।
ਹਾਂ। ਹੂੰ। ਧਾਰ, ਹਾਂ।
ਉਧਾਰ ਸੁਧਾਰ ਦੇ ਦਸ ਵੀਹ ਹਜ਼ਾਰ ਰੁਪਈਆ ਉਹੀ ਚੱਕਿਆ ਜਾਂਦਾ ਜਾਨਵਰ ਕੋਈ ਵੀ ਆ।
ਹੂੰ
ਅਸੀਂ ਉਧਾਰ ਸੁਧਾਰ ਆਪਸ ਵਿੱਚ ਕਰਦੇ ਆ, ਸਾਰੇ ਹੀ ਕਰਦੇ ਆ,
ਹੂੰ ਸਹੀ ਗੱਲ ਆ।
ਸਾਰੇ ਹੀ ਕਰਦੇ ਆ। ਉਧਾਰ ਸੁਧਾਰ ਵਾਲੇ ਸੌਦੇ ਬਾਈ ਮਹਿੰਗੇ ਹੀ ਹੋਣਗੇ, ਉਹਦੇ ਤੇ ਕਮੈਂਟ ਕਰਨ ਵਾਲਿਆਂ ਦੀ ਆਪਦੀ ਸੋਚ ਆ।
ਜਿਵੇਂ ਉਹ ਅਗਲਾ ਮੇਲੇ ਦਾ ਇੰਦਗੜ੍ਹ ਦਾ ਅਰਸਾ ਕਰ ਲੈਂਦਾ ਨਾ ਵੀ ਇੰਦਗੜ੍ਹ ਤੇ ਪੈਸੇ ਦਊਂ।
ਸਾਲ ਸਾਲ ਦੇ ਅਰਸੇ ਆ ਬਾਈ।
ਸਾਲ ਸਾਲ ਦਾ ਆਮ ਹੀ ਚੱਲ ਜਾਂਦਾ।
ਹੁਣ ਨਵੇਂ ਬੰਦੇ ਨਾਲ ਅਰਸਾ ਕਿੱਥੋਂ ਕਰ ਲਈਏ ਬਾਈ ਜਿਹਨੂੰ ਜਾਣਦੇ ਨਹੀਂ?
ਹਾਂ ਹਾਂ। ਹੂੰ।
ਅਸੀਂ ਆਪਸ ਵਿੱਚ ਜਾਣ ਪਛਾਣਾ, ਜਿਹਨੂੰ ਇੱਕ ਦੂਜੇ ਦਾ ਡੰਗਰ ਚੰਗਾ ਲੱਗਦਾ
ਫਿਰ ਉਹ ਕਿ- ਕਿੰਨੀ ਕਿੰਨੀ ਕੁ ਮਹਿੰਗੀ ਮਿਲਦੀ ਹੈ ਜੀ ਜਦੋਂ ਇੱਕ ਸਾਲ ਦਾ ਹੋ ਜਾਂਦਾ ਅਰਸਾ, ਵੀ ਇੱਕ ਸਾਲ ਬਾਅਦ ਰੁਪਏ ਨੇ?
ਬਾਈ ਪੰਜ ਰੁਪਈਏ ਦਾ ਵਿਆਜ ਪਹਿਲੇ ਹੀ ਲਾ ਦਿੰਦਾ ਅਗਲਾ।
ਹਾਂ, ਜੇ ਜੇ ਤੀਹ ਹਜ਼ਾਰ ਦੀ ਬੱਕਰੀ ਆ ਤਾਂ ਕਿੰਨੇ ਦੀ ਮਿਲੂ?
ਪੰਜਾਹ ਹਜ਼ਾਰ ਤੇ ਜਾਊਗੀ ਬਾਈ, ਪੰਜਾਹ ਹਜ਼ਾਰ ਤੇ ਜਾਊਗੀ।
ਪੰਜਾਹ ਹਜ਼ਾਰ ਦੀ। ਠੀਕ ਹੈ।
ਇਹਦੇ 'ਚ ਗੱਲ ਆਇਆ ਬਾਈ, ਇਹ ਆਪੋ ਆਪਣੀ, ਅਸੀਂ ਨਹੀਂ ਕਹਿੰਦੇ ਵੀ ਮਹਿੰਗੇ ਜਾਨਵਰ ਲਓ।
ਹੂੰ
ਜਿਹੜੇ ਬੰਦੇ ਨੇ ਨਵਾਂ ਕੰਮ ਤੋਰਨਾ, ਉਹ ਆਪਦੇ ਦਰਮਿਆਨੇ ਰੇਟ ਤੋਂ ਆਪਦਾ ਬਜਟ ਦੇਖ ਕੇ ਤੇ ਉਹੇ ਹਿਸਾਬ ਨਾਲ ਵਧੀਆ ਬੰਦੇ ਨਾਲ ਜੁੜ ਕੇ ਆਪਦਾ ਕੰਮ ਕਰੇ।
ਹੂੰ
ਕੰਮ ਨਹੀਂ ਮਾੜਾ। ਹੁਣ ਕੰਮ ਮਾੜਾ ਕਹਿਣ ਵਾਲੇ ਵੀ ਬਹੁਤ ਆ, ਇਹ ਨਹੀਂ ਗੱਲ, ਪਰ ਅਸੀਂ ਤਾਂ ਬਈ ਇਹਨਾਂ ਚੋਂ ਕੁਝ ਖੱਟਿਆ, ਅਸੀਂ ਤਾਂ ਮਾੜਾ ਕਹਿ ਨਹੀਂ ਸਕਦੇ ਤੇ ਨਾ ਹੀ ਅਸੀਂ ਸੁਣ ਸਕਦੇ ਹਾਂ।
ਸਹੀ ਗੱਲ ਆ।
ਹਾਂ,
ਤੇ ਠੀਕ ਆ ਬਾਈ, ਬਹੁਤ ਧੰਨਵਾਦ ਜੀ ਤੁਹਾਡਾ ਇਹ ਜਾਣਕਾਰੀ ਦਿੱਤੀ।
ਧੰਨਵਾਦ ਜੀ ਤੁਹਾਡਾ ਵੀ।
ਚਲੋ ਫਿਰ।